ਅੱਜ ਮੈਂ ਦੇਖ ਰਿਹਾ ਪੰਜਾਬ ਦੇ ਜਿੰਨੇ ਕਾਂਗਰਸੀ ਲੀਡਰ ਆ, ਰਾਜਾ ਵੜਿੰਗ ਹੋਰੀਂ, ਅਕਾਲੀ ਦਲ ਵਾਲੇ ਟੀਵੀ ਤੇ ਬਹਿ ਕੇ ਚੀਕਾਂ ਮਾਰ ਰਹੇ ਆ ਵੀ ਦੇਖੋ ਬੂਥ ਕੈਪਚਰ ਹੋਊਗਾ ਅੱਜ, ਸਾਡੇ ਨਾਲ ਧੱਕਾ ਹੋਊਗਾ। ਇਹਨਾਂ ਨੂੰ ਆਪਣਾ ਸਮਾਂ ਯਾਦ ਆ ਰਿਹਾ ਕਿ ਅਸੀਂ ਕਿਵੇਂ ਕਰਦੇ ਰਹੇ ਹਾਂ, ਕਿਵੇਂ ਅਸੀਂ ਬੂਥ ਕੈਪਚਰ ਕਰਦੇ ਰਹੇ ਹਾਂ, ਕਿਵੇਂ ਅਸੀਂ ਪੰਜਾਬ ਦੇ ਵਿੱਚ ਬੂਥ ਲੁੱਟਦੇ ਰਹੇ ਹਾਂ, ਕਿਵੇਂ ਅਸੀਂ ਜਿੱਤੇ ਹੋਏ ਬੰਦੇ ਨੂੰ ਸਰਪੰਚੀ ਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹਰਾਉਂਦੇ ਰਹੇ ਹਾਂ। ਇਹ ਸਾਰੀਆਂ ਯਾਦਾਂ ਇਹਨਾਂ ਨੂੰ ਆ ਰਹੀਆਂ ਨੇ। ਸੱਚਾਈ ਹੈ ਕਿ ਆਮ ਆਦਮੀ ਪਾਰਟੀ ਕੰਮ ਦੇ ਆਧਾਰ ਤੇ ਵੋਟ ਮੰਗੀ ਹੈ ਔਰ ਬੜੀ ਫੇਅਰ ਇਲੈਕਸ਼ਨ ਹੋ ਰਹੀ ਹੈ ਔਰ ਹਰੇਕ ਜਗ੍ਹਾ ਵੋਟਰ ਜਿਹੜਾ ਬੜੀ ਸ਼ਾਂਤੀਪੂਰਵਕ ਵੋਟਾਂ ਜਿਹੜਾ ਉਹ ਪਾ ਰਿਹਾ। ਔਰ ਕਾਂਗਰਸੀ ਜਿਹੜੇ ਆ, ਜਿਹੜੇ ਅੱਜ ਬੋਲ ਰਹੇ ਆ, ਇਹ ਆਪਣੇ ਪਹਿਲਾਂ ਮੰਜੇ ਥੱਲੇ ਸੋਟਾ ਫੇਰਨ ਜੀ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਔਰ ਪੰਜਾਬ ਦੇ ਵਿੱਚ ਖਤਮ ਨਹੀਂ ਹੋਈ, ਪੰਜਾਬ ਦੇ ਵਿੱਚ ਤਾਂ ਕਾਂਗਰਸ ਟੋਟੇ ਟੋਟੇ ਹੋ ਚੁੱਕੀ ਹੈ ਜੀ। ਇਹੀ ਹਾਲਤ ਅਕਾਲੀ ਦਲ ਦੀ ਹੈ ਜੀ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਵੋਟਰਾਂ ਨੂੰ, ਨਾਭਾ ਹਲਕੇ ਦੇ ਸਾਰੇ ਵੋਟਰਾਂ ਨੂੰ ਕਿ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰੋ ਔਰ ਇਹ ਵੋਟ ਜਿਹੜੀ ਆ ਤੁਸੀਂ ਤਰੱਕੀ ਲਈ ਪਾਉਣੀ ਹੈ ਜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ, ਕਿਉਂਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਰਿਪੋਰਟ ਬਿਲਕੁਲ ਜ਼ੀਰੋ ਆ, ਉਹੀ ਦੁਬਾਰਾ ਇਲੈਕਸ਼ਨ ਲੜ ਰਹੇ ਆ ਜੀ। ਉਹ ਚ ਨਵਾਂਪਣ ਤਾਂ ਕੁਝ ਵੀ ਹੈ ਨਹੀਂ ਜੀ। ਜਿਨ੍ਹਾਂ ਨੇ ਪਹਿਲਾਂ ਨਹੀਂ ਕੰਮ ਕੀਤਾ ਤਾਂ ਹੁਣ ਕੀ ਕੰਮ ਕਰਨਗੇ ਜੀ? ਔਰ ਜਿਹੜੇ ਕਾਂਗਰਸੀ ਅਕਾਲੀ ਆਮ ਆਦਮੀ ਪਾਰਟੀ ਨੂੰ ਭੰਡ ਰਹੇ ਆ, ਇਹਨਾਂ ਦੇ ਘਰ ਦੇ ਬਿੱਲ ਆਮ ਆਦਮੀ ਪਾਰਟੀ ਭਰਦੀ ਆ। ਇਹਨਾਂ ਦੇ ਘਰ ਦੇ ਬਿੱਲ ਜਿਹੜੇ ਨੇ ਬਿਲਕੁਲ ਮੁਫਤ ਨੇ ਜੀ। ਔਰ ਇਸ ਕਰਕੇ ਇਹਨਾਂ ਨੂੰ ਜਿਹੜਾ ਜੀ ਇਹ ਹੁਣ ਬੋਲਣ ਤੋਂ ਇਲਾਵਾ ਇਹਨਾਂ ਕੋਲੇ ਕੱਖ ਨਹੀਂ ਹੈਗਾ। ਮੇਰੀ ਵੋਟਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਚੋਂ ਨਿਕਲੋ, ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੁਸੀਂ ਉਹਦਾ ਹਿੱਸਾ ਬਣੋ। ਕਾਂਗਰਸ ਅਕਾਲੀਆਂ ਦੀਆਂ ਐਵੇਂ ਦੀਆਂ ਝੂਠੀਆਂ ਅਫਵਾਹਾਂ ਦੇ ਵਿੱਚ ਨਾ ਆ ਕੇ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਰੱਖੋ, ਕਿਉਂਕਿ ਭਾਈਚਾਰਕ ਸਾਂਝ ਕਾਇਮ ਰਹਿਣੀ ਬਹੁਤ ਜ਼ਰੂਰੀ ਹੈ। ਅੱਜ ਮੈਂ ਦੇਖ ਰਿਹਾ ਪੰਜਾਬ ਦੇ ਜਿੰਨੇ ਕਾਂਗਰਸੀ ਲੀਡਰ ਆ, ਰਾਜਾ ਵੜਿੰਗ ਹੋਰੀਂ, ਅਕਾਲੀ ਦਲ ਵਾਲੇ ਟੀਵੀ ਤੇ ਬਹਿ ਕੇ ਚੀਕਾਂ ਮਾਰ ਰਹੇ ਆ ਵੀ ਦੇਖੋ ਬੂਥ ਕੈਪਚਰ ਹੋਊਗਾ ਅੱਜ, ਸਾਡੇ ਨਾਲ ਧੱਕਾ ਹੋਊਗਾ। ਇਹਨਾਂ ਨੂੰ ਆਪਣਾ ਸਮਾਂ ਯਾਦ ਆ ਰਿਹਾ ਕਿ ਅਸੀਂ ਕਿਵੇਂ ਕਰਦੇ ਰਹੇ ਹਾਂ, ਕਿਵੇਂ ਅਸੀਂ ਬੂਥ ਕੈਪਚਰ ਕਰਦੇ ਰਹੇ ਹਾਂ, ਕਿਵੇਂ ਅਸੀਂ ਪੰਜਾਬ ਦੇ ਵਿੱਚ ਬੂਥ ਲੁੱਟਦੇ ਰਹੇ ਹਾਂ, ਕਿਵੇਂ ਅਸੀਂ ਜਿੱਤੇ ਹੋਏ ਬੰਦੇ ਨੂੰ ਸਰਪੰਚੀ ਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹਰਾਉਂਦੇ ਰਹੇ ਹਾਂ। ਇਹ ਸਾਰੀਆਂ ਯਾਦਾਂ ਇਹਨਾਂ ਨੂੰ ਆ ਰਹੀਆਂ ਨੇ। ਸੱਚਾਈ ਹੈ ਕਿ ਆਮ ਆਦਮੀ ਪਾਰਟੀ ਕੰਮ ਦੇ ਆਧਾਰ ਤੇ ਵੋਟ ਮੰਗੀ ਹੈ ਔਰ ਬੜੀ ਫੇਅਰ ਇਲੈਕਸ਼ਨ ਹੋ ਰਹੀ ਹੈ ਔਰ ਹਰੇਕ ਜਗ੍ਹਾ ਵੋਟਰ ਜਿਹੜਾ ਬੜੀ ਸ਼ਾਂਤੀਪੂਰਵਕ ਵੋਟਾਂ ਜਿਹੜਾ ਉਹ ਪਾ ਰਿਹਾ। ਔਰ ਕਾਂਗਰਸੀ ਜਿਹੜੇ ਆ, ਜਿਹੜੇ ਅੱਜ ਬੋਲ ਰਹੇ ਆ, ਇਹ ਆਪਣੇ ਪਹਿਲਾਂ ਮੰਜੇ ਥੱਲੇ ਸੋਟਾ ਫੇਰਨ ਜੀ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਖਤਮ ਨਹੀਂ ਹੋਈ, ਪੰਜਾਬ ਦੇ ਵਿੱਚ ਤਾਂ ਕਾਂਗਰਸ ਟੋਟੇ ਟੋਟੇ ਹੋ ਚੁੱਕੀ ਹੈ ਜੀ। ਇਹੀ ਹਾਲਤ ਅਕਾਲੀ ਦਲ ਦੀ ਹੈ ਜੀ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਵੋਟਰਾਂ ਨੂੰ, ਨਾਭਾ ਹਲਕੇ ਦੇ ਸਾਰੇ ਵੋਟਰਾਂ ਨੂੰ ਕਿ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰੋ ਔਰ ਇਹ ਵੋਟ ਜਿਹੜੀ ਆ ਤੁਸੀਂ ਤਰੱਕੀ ਲਈ ਪਾਉਣੀ ਹੈ ਜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ, ਕਿਉਂਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਰਿਪੋਰਟ ਬਿਲਕੁਲ ਜ਼ੀਰੋ ਆ, ਉਹੀ ਦੁਬਾਰਾ ਇਲੈਕਸ਼ਨ ਲੜ ਰਹੇ ਆ ਜੀ। ਉਹ ਚ ਨਵਾਂਪਣ ਤਾਂ ਕੁਝ ਵੀ ਹੈ ਨਹੀਂ ਜੀ। ਜਿਨ੍ਹਾਂ ਨੇ ਪਹਿਲਾਂ ਨਹੀਂ ਕੰਮ ਕੀਤਾ ਤਾਂ ਹੁਣ ਕੀ ਕੰਮ ਕਰਨਗੇ ਜੀ? ਔਰ ਜਿਹੜੇ ਕਾਂਗਰਸੀ ਅਕਾਲੀ ਆਮ ਆਦਮੀ ਪਾਰਟੀ ਨੂੰ ਭੰਡ ਰਹੇ ਆ, ਇਹਨਾਂ ਦੇ ਘਰ ਦੇ ਬਿੱਲ ਆਮ ਆਦਮੀ ਪਾਰਟੀ ਭਰਦੀ ਆ। ਇਹਨਾਂ ਦੇ ਘਰ ਦੇ ਬਿੱਲ ਜਿਹੜੇ ਨੇ ਬਿਲਕੁਲ ਮੁਫਤ ਨੇ ਜੀ।
ਔਰ ਇਸ ਕਰਕੇ ਇਹਨਾਂ ਨੂੰ ਜਿਹੜਾ ਜੀ ਇਹ ਹੁਣ ਬੋਲਣ ਤੋਂ ਇਲਾਵਾ ਇਹਨਾਂ ਕੋਲੇ ਕੱਖ ਨਹੀਂ ਹੈਗਾ। ਮੇਰੀ ਵੋਟਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਚੋਂ ਨਿਕਲੋ, ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੁਸੀਂ ਉਹਦਾ ਹਿੱਸਾ ਬਣੋ। ਕਾਂਗਰਸ ਅਕਾਲੀਆਂ ਦੀਆਂ ਐਵੇਂ ਦੀਆਂ ਝੂਠੀਆਂ ਅਫਵਾਹਾਂ ਦੇ ਵਿੱਚ ਨਾ ਆ ਕੇ ਆਪਣੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਕਾਇਮ ਰੱਖੋ, ਕਿਉਂਕਿ ਭਾਈਚਾਰਕ ਸਾਂਝ ਕਾਇਮ ਰਹਿਣੀ ਬਹੁਤ ਜ਼ਰੂਰੀ ਹੈ।